ਪਿੱਛੇ ਬੋਲਦੇ ਨੀ ਮੂੰਹ ਤੇ ਕਰੀਏ, ਆਥਣੇ ਜੇ ਬਹਿ ਕੇ ਗੱਲਾਂ ਖੂਹ ਤੇ ਕਰੀਏ। ਪਿੱਠ ਪਿੱਛੇ ਬੋਲਦੇ ਨੀ ਮੂੰਹ ਤੇ ਕਰੀਏ, ਆਥਣੇ ਜੇ ਬਹਿ ਕੇ ਗੱਲਾਂ ਖੂਹ ਤੇ ਕਰੀਏ। ਝੋਨਾ ਕਣਕ ਕਪਾਹਾਂ ਪੱਕੇ ਆੜੀ ਬਿੱਲੋ ਰਾਣੀਏ, ਜੱਟ ਜ਼ਿਆਦਾ ਖੁਸ਼ ਸੋਹਣੀ ਹਾੜੀ ਬਿੱਲੋ ਰਾਣੀਏ। ਬਹੁਤਾ ਆਉਣ ਜਾਣ ਨਾ ਕਿਤੇ ਵੀ ਰੱਖਿਆ ਨੀ, ਥੋੜੇ ਜਿਹੇ ਜ਼ਿੰਮੇਵਾਰੀਆਂ ਦੇ ਘੇਰਿਆਂ ਕੁੜੇ। ਸ਼ਹਿਰਾਂ ਤੋਂ ਆ ਦੂਰ ਅਫਸੋਸ ਨਾ ਕੋਈ, ਖੁਸ਼ੀ ਦੀ ਐ ਗੱਲ ਰੱਬ ਨੇੜੇ ਆ ਕੁੜੇ। ਕਿ ਮਹਿੰਗੀਆਂ ਮਿਲਾਂ ਨੂੰ ਮਾਤ ਪਾਈ ਹੁੰਦੀ ਆ, ਘਰੋਂ ਜਦੋਂ ਰੋਟੀ ਖੇਤ ਆਈ ਹੁੰਦੀ ਆ।
ਆਪਾਂ ਸਾਰੇ ਜਣੇ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਆ, ਖੇਤਾਂ ਨਾਲ ਜੁੜੇ ਹੋਏ ਆ, ਔਰ ਸਾਰਿਆਂ ਨੇ ਉਹ ਦੌਰ ਹੰਢਾਇਆ ਕਿ ਜਦੋਂ ਖੇਤਾਂ 'ਚ ਆਪਣੇ ਬਜ਼ੁਰਗਾਂ ਨਾਲ ਕੰਮ ਕਰਾਉਣ ਅਸੀਂ ਜਾਂਦੇ ਸੀ ਤਾਂ ਦੁਪਹਿਰ ਦੀ ਜਦੋਂ ਰੋਟੀ ਆਉਣੀ ਜਾਂ ਉੱਥੇ ਚਾਹ ਆਉਣੀ, ਜਿਹੜਾ ਆਨੰਦ ਉਸ ਪ੍ਰਸ਼ਾਦੇ ਦਾ ਸੀ ਉਹਨਾਂ ਖੇਤਾਂ 'ਚ ਬਹਿ ਕੇ, ਅੱਜ ਤੱਕ ਦੁਨੀਆ ਦੇ ਵੱਡੇ ਵੱਡੇ ਫਾਈਵ ਸਟਾਰਾਂ 'ਚ ਉਹ ਆਨੰਦ ਨਹੀਂ ਆਇਆ। ਅਸੀਂ ਬੜੇ ਤੇਜ਼ੀ ਵਾਲੇ ਸ਼ਹਿਰ 'ਚ ਰਹਿੰਦੇ ਹਾਂ, ਚੰਡੀਗੜ੍ਹ ਸਾਡਾ ਅਲੱਗ ਲੋਕਲ ਇਲਾਕਾ, ਉੱਥੇ ਪੁਆਧ ਸਾਰਾ ਚੰਡੀਗੜ੍ਹ 'ਚ ਆ ਗਿਆ। ਜਿਉਂ-ਜਿਉਂ ਅਸੀਂ ਚੰਡੀਗੜ੍ਹ ਛੱਡ ਕੇ ਇੱਧਰ ਨੂੰ ਆਈ ਜਾਂਦੇ ਹਾਂ ਜਾਂ ਉੱਧਰ ਮਾਲਵੇ ਦੀ ਧਰਤੀ ਵੱਲ ਚਲੇ ਜਾਈਏ, ਮੁਕਤਸਰ ਵਾਲੇ ਪਾਸੇ, ਮਲੋਟ ਵਾਲੇ ਪਾਸੇ, ਤਾਂ ਇੱਕ ਸਕੂਨ ਸਕੂਨ ਲੱਗਦਾ ਕਿ ਹਾਂ ਇਹਨਾਂ ਪਿੰਡਾਂ 'ਚ ਠਹਿਰਾ। ਅਸੀਂ ਅੱਜ ਜਾਮ ਲੱਗਿਆ ਹੋਇਆ ਸੀ ਫਿਰੋਜ਼ਪੁਰ, ਅਸੀਂ ਪਿੰਡਾਂ 'ਚ ਨੂੰ ਗੱਡੀਆਂ ਪਾਈਆਂ ਔਰ ਇੰਨੀ ਕੁ ਸ਼ਾਂਤੀ ਹੈ ਔਰ ਉਹ ਇੰਨੇ ਕੁ ਸਹਿਜ ਮਤੇ ਨਾਲ ਪਿੰਡਾਂ ਦੇ ਲੋਕ ਰਹਿੰਦੇ ਆ, ਤਾਂ ਚਿੱਤ ਕਰਦਾ ਕਿ ਭੱਜ ਨੱਠ ਵਾਲੀ ਜ਼ਿੰਦਗੀ ਨੂੰ ਛੱਡ ਕੇ ਇਹਨਾਂ ਪਿੰਡਾਂ 'ਚ ਜਾ ਕੇ ਵਸ ਜਾਈਏ। ਔਰ ਪਿੰਡਾਂ 'ਚ ਰਹਿਣ ਵਾਲੇ ਲੋਕਾਂ 'ਚ ਰੱਬ ਵਸਦਾ ਕਿ ਸ਼ਹਿਰਾਂ ਤੋਂ ਦੂਰ ਅਫਸੋਸ ਨਾ ਕੋਈ, ਖੁਸ਼ੀ ਦੀ ਇਹ ਗੱਲ ਰੱਬ ਨੇੜੇ ਆ ਕੁੜੇ। ਖੇਤੀਬਾੜੀ ਕਰਨ ਵਾਲੇ ਲੋਕ ਨੇ, ਮਿਹਨਤਕਸ਼ ਲੋਕ ਨੇ।
ਕਿ ਮਹਿੰਗੀਆਂ ਮਿਲਾਂ ਨੂੰ ਮਾਤ ਪਾਈ ਹੁੰਦੀ ਆ, ਘਰੋਂ ਜਦੋਂ ਰੋਟੀ ਖੇਤ ਆਈ ਹੁੰਦੀ ਆ। ਤਰਦੀ ਆ ਮੱਖਣੀ ਨੀ ਦਾਲ ਚ ਬੀਬਾ, ਸਾਗ ਦਾ ਨਾ ਤੋੜ ਕੋਈ ਸਿਆਲ ਚ ਬੀਬਾ। ਸਾਨੂੰ ਕਿਹੜਾ ਫੋਨਾਂ ਉੱਤੇ ਬਾਰਾਂ ਵੱਜਦੇ, ਸਾਨੂੰ ਕਿਹੜਾ ਫੋਨਾਂ ਉੱਤੇ ਬਾਰਾਂ ਵੱਜਦੇ, ਉੱਠ ਜਾਂਦੇ ਸਾਰੇ ਮੂੰਹ ਨੇਰਿਆਂ ਕੁੜੇ। ਸ਼ਹਿਰਾਂ ਤੋਂ ਆ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਐ ਗੱਲ ਰੱਬ ਨੇੜੇ ਆ ਕੁੜੇ।
ਇੱਕ ਹਲਕੀ ਜਿਹੀ ਤਾੜੀ ਲਾ ਦਿਓ ਸਾਰੇ ਜਣੇ। Thank you.
ਉਹ ਪਿੱਠ ਪਿੱਛੇ ਬੋਲਦੇ ਨੀ ਮੂੰਹ ਤੇ ਕਰੀਏ, ਆਥਣੇ 'ਚ ਬਹਿ ਕੇ ਗੱਲਾਂ ਖੂਹ ਤੇ ਕਰੀਏ।
ਪਿੱਠ ਪਿੱਛੇ ਬੋਲਦੇ ਨੀ ਹੁੰਦੇ ਕਰੀਏ, ਆਥਣੇ 'ਚ ਬਹਿ ਕੇ ਗੱਲਾਂ ਕਰੀਏ। ਝੋਨਾ ਕਣਕ ਕਪਾਹ ਪੱਕੇ ਆੜੀ ਬਿੱਲੋ, ਮੁੰਡੇ ਜ਼ਿਆਦਾ ਖੁਸ਼ ਸੋਹਣੀ ਹਾੜੀ ਬਿੱਲੋ। ਬਹੁਤਾ ਆਉਣ ਜਾਣ ਨਾ ਕਿਤੇ ਵੀ ਰੱਖਿਆ, ਬਹੁਤਾ ਆਉਣ ਜਾਣ ਨਾ ਕਿਤੇ ਵੀ ਰੱਖਿਆ, ਨੀ ਥੋੜੇ ਜਿਹੇ ਜ਼ਿੰਮੇਵਾਰੀਆਂ ਦੇ ਘੇਰਿਆਂ ਕੁੜੇ। ਸ਼ਹਿਰਾਂ ਤੋਂ ਆ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ। ਸ਼ਹਿਰਾਂ ਤੋਂ ਆ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ। ਮਹਿੰਗੀਆਂ ਮਿਲਾਂ ਨੂੰ ਮਾਤ ਪਾਈ ਹੁੰਦੀ ਆ, ਘਰੋਂ ਜਦੋਂ ਰੋਟੀ ਖੇਤ ਆਈ ਹੁੰਦੀ ਆ। ਮਹਿੰਗੀਆਂ ਮਿਲਾਂ ਨੂੰ ਮਾਤ ਪਾਈ ਹੁੰਦੀ ਆ, ਘਰੋਂ ਜਦੋਂ ਰੋਟੀ ਖੇਤ ਆਈ ਹੁੰਦੀ ਆ। ਧਰਤੀ ਆ ਮੱਖਣੀ ਨੀ ਨਾਲ ਚ ਬੀਬਾ, ਸਾਗ ਦਾ ਨਾ ਤੋੜ ਕੋਈ ਸਿਆਲ ਚ ਬੀਬਾ। ਸਾਨੂੰ ਕਿਹੜਾ ਫੋਨਾਂ ਉੱਤੇ ਬਾਰਾਂ ਵੱਜਦੇ, ਸਾਨੂੰ ਕਿਹੜਾ ਫੋਨਾਂ ਉੱਤੇ ਬਾਰਾਂ ਵੱਜਦੇ, ਉੱਠ ਜਾਂਦੇ ਸਾਰੇ ਮੂੰਹ ਨੇਰਿਆਂ ਕੁੜੇ। ਸ਼ਹਿਰਾਂ ਤੋਂ ਆ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ। ਸ਼ਹਿਰਾਂ ਤੋਂ ਆ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ। ਟਾਵੇਂ ਟਾਵੇਂ ਸੀ ਪਿੰਡ ਪੱਖੇ ਚੱਲਦੇ, ਸੱਥਾਂ ਵਿੱਚ ਸਾਡੇ ਹਾਸੇ ਠੱਠੇ ਚੱਲਦੇ। ਟਾਵੇਂ ਟਾਵੇਂ ਸੀ ਪਿੰਡ ਪੱਖੇ ਚੱਲਦੇ, ਸੱਥਾਂ ਵਿੱਚ ਸਾਡੇ ਹਾਸੇ ਠੱਠੇ ਚੱਲਦੇ। ਪਿੰਡ ਦੀਆਂ ਜੰਮੀਆਂ ਤਾਂ ਭੈਣਾਂ ਹੁੰਦੀਆਂ, ਵਿਹੜੇ ਦੀਆਂ ਰੌਣਕਾਂ ਭੈਣਾਂ ਹੁੰਦੀਆਂ। ਪਹਿਲੀ ਤੱਕਣੀ 'ਚ ਜਿਹੜੇ ਮੋਹ ਲੈਂਦੇ ਆ, ਪਹਿਲੀ ਤੱਕਣੀ 'ਚ ਜਿਹੜੇ ਮੋਹ ਲੈਂਦੇ ਆ, ਗੌਰ ਨਾਲ ਵੇਖੀ ਉਹੀ ਚਿਹਰਿਆਂ ਕੁੜੇ। ਸ਼ਹਿਰਾਂ ਤੋਂ ਆ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ। ਸ਼ਹਿਰਾਂ ਤੋਂ ਆ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ।
ਨਿੱਕੀ ਨਿੱਕੀ ਖੁਸ਼ੀ ਹੋਵੇ ਫੜ ਲੈਨੇ ਆ, ਮੱਝਾਂ ਗਾਈਆਂ ਨਾਲ ਗੱਲਾਂ ਕਰ ਲੈਨੇ ਆ। ਛੋਟੀ ਛੋਟੀ ਖੁਸ਼ੀ ਹੋਵੇ ਫੜ ਲੈਨੇ ਆ, ਮੱਝਾਂ ਗਾਈਆਂ ਨਾਲ ਗੱਲਾਂ ਕਰ ਲੈਨੇ ਆ। ਅਸੀਂ ਕਿਹੜਾ ਆਈਡੀਆਂ ਚੈੱਕ ਕਰਦੇ, ਓਪਰਾ ਵੀ ਆਵੇ ਚਾਹ ਧਰ ਲੈਨੇ ਆ। ਸਾਡੇ ਵਿੱਚੋਂ ਕੱਲਾ ਮਾਂ ਵੀ ਚੰਡੀਗੜ੍ਹ ਐ, ਸਾਡੇ ਵਿੱਚੋਂ ਕੱਲਾ ਮਾਂ ਵੀ ਚੰਡੀਗੜ੍ਹ ਐ, ਬਾਕੀ ਅਸੀਂ ਖੁਸ਼ ਮੌਜੂ ਖੇੜਿਆਂ ਕੁੜੇ। ਸ਼ਹਿਰਾਂ ਤੋਂ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ। ਸ਼ਹਿਰਾਂ ਤੋਂ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ।
ਕਿ ਨਿੱਕੀ ਨਿੱਕੀ ਖੁਸ਼ੀ ਹੋਵੇ ਫੜ ਲੈਂਦੇ ਆ। ਜਦੋਂ ਇਹ ਸਾਡਾ ਗੀਤ ਆਇਆ, ਕਿਸੇ ਬੰਦੇ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਬਾਕੀ ਤਾਂ ਸਾਰਾ ਕੁਝ ਠੀਕ ਹੈ, ਗਾਣਾ ਬਹੁਤ ਵਧੀਆ, ਪਰ ਤੁਸੀਂ ਇਹਦੇ 'ਚ ਇੱਕ ਲਾਈਨ ਪਾਤੀ ਕਿ ਨਿੱਕੀ ਨਿੱਕੀ ਖੁਸ਼ੀ ਹੋਵੇ ਫੜ ਲੈਂਦੇ ਆ, ਮੱਝਾਂ ਗਾਈਆਂ ਨਾਲ ਗੱਲਾਂ ਕਰ ਲੈਂਦੇ ਆ। ਉਹ ਕਹਿੰਦਾ ਮੱਝਾਂ ਗਾਈਆਂ ਨਾਲ ਤੁਸੀਂ ਕਿਵੇਂ ਗੱਲਾਂ ਕਰ ਲੈਂਦੇ ਹੋ? ਮੈਂ ਕਿਹਾ ਤੂੰ ਕਦੇ ਸਾਡੇ ਪਿੰਡ ਆਈ, ਤੈਨੂੰ ਫੇਰ ਦਿਖਾਵਾਂਗੇ। ਬਾਹਰ ਸਾਡਾ ਸੱਜਣ ਸੀ ਅਮਰੀਕਾ ਤੋਂ, ਹੈ ਇੱਥੋਂ ਹੀ ਆ, ਪਰ ਉਹਨੂੰ ਉੱਥੇ ਪੈਂਤੀ ਚਾਲੀ ਸਾਲ ਹੋ ਗਏ ਰਹਿੰਦੇ ਨੂੰ। ਕਹਿੰਦਾ ਉਹ ਗੱਲ ਕਰ ਲੈਂਦੀਆਂ ਨੇ ਤੁਹਾਡੇ ਨਾਲ? ਮੈਂ ਕਿਹਾ ਬਿਲਕੁਲ ਕਰ ਲੈਂਦੀਆਂ ਨੇ। ਆ ਬੇਬੇ ਉਹਨੇ ਬੈਠੀਆਂ ਨੇ, ਮੈਸਾਂ ਰੱਖੀਆਂ ਨੇ ਮਾਤਾ, ਧਾਰਾਂ ਧੁਰਾਂ ਚੋਂਦੇ ਹੋ, ਕੱਟੀਆਂ ਦੇ ਨਾਂ ਰੱਖੇ ਹੁੰਦੇ ਆ। ਤਾਂ ਸਾਡਾ ਜਿਹੜਾ ਬਚਪਨ ਸੀ ਉਹ ਇਦਾਂ ਹੀ ਬੀਤਿਆ, ਪਿੰਡਾਂ 'ਚ ਹੁਣ ਵੀ ਇਦਾਂ ਹੀ ਆ। ਤਾਂ ਬੇਬੇ ਨੇ ਇਸ਼ਾਰੇ ਤੇ ਲਾਈ ਹੁੰਦੀ ਆ, ਮੱਝ ਆਪਣੇ ਆਪ ਜਾ ਕੇ ਔਲ ਕੋਲ ਜਾ ਕੇ ਪਾਣੀ ਪੀਣ ਲੱਗ ਜਾਂਦੀ ਆ। ਇਹ ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ, ਇਹਦੇ ਤੇ ਅਸੀਂ ਮਾਣ ਕਰਦੇ ਹਾਂ, ਇਹ ਸਾਡੀ ਅਮੀਰੀ ਹੈ।
ਨਿੱਕੀ ਨਿੱਕੀ ਖੁਸ਼ੀ ਹੋਵੇ ਫੜ ਲੈਨੇ ਆ, ਮੱਝਾਂ ਗਾਈਆਂ ਨਾਲ ਗੱਲਾਂ ਕਰ ਲੈਨੇ ਆ। ਅਸੀਂ ਕਿਹੜਾ ਆਈਡੀਆਂ ਚੈੱਕ ਕਰਦੇ, ਓਪਰਾ ਵੀ ਆਵੇ ਚਾਹ ਧਰ ਲੈਨੇ ਆ। ਸਾਡੇ ਵਿੱਚੋਂ ਕੱਲਾ ਮਾਂ ਵੀ ਚੰਡੀਗੜ੍ਹ ਐ, ਸਾਡੇ ਵਿੱਚੋਂ ਕੱਲਾ ਮਾਂ ਵੀ ਚੰਡੀਗੜ੍ਹ ਐ, ਬਾਕੀ ਅਸੀਂ ਖੁਸ਼ ਮੌਜੂ ਖੇੜਿਆਂ ਕੁੜੇ। ਸ਼ਹਿਰਾਂ ਤੋਂ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ। ਸ਼ਹਿਰਾਂ ਤੋਂ ਦੂਰੀ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ।